ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 74। ਸੈਕਟਰੀਏਟ ਵਿੱਚ ਬਦਲੀਆਂ। ਜਦ ਇੱਕ ਖੁੱਡੇ ਵਿੱਚ ਉੱਡ ਉੱਡ ਪੰਛੀ ਮੁੜ ਦੂਜੇ ਖੁੱਡੇ ਵਿੱਚ ਜਾ ਬਹਿੰਦੇ ਹੂ, ਪੁਰੋਹਿਤ ਤਾਂ ਉਹੀਓ ਪੁਰਾਣੇ ਹੋਸਨ, ਹਾਂ ਜਜ਼ਮਾਨ ਬਦਲਦੇ ਰਹਿੰਦੇ ਹੂ। ਪਹਿਲੀ ਵਾਰ ਵੱਡੇ ਸੈਕਟਰੀਏਟ ਵਿੱਚ ਮੇਰੀ ਪੋਸਟਿੰਗ ਹੋਈ। 3 ਫਲੋਰ ਤੇ ਕਮਰਾ ਨੰਬਰ ਸ਼ਾਇਦ 19 ਸੀ। ਮਹਿਕਮਾ ਮਾਲ ਦਾ ਮਾਲਦਾਰ ਮੰਤਰੀ ਸਰਦਾਰ ਸਮਰਾ ਸਾਹਿਬ ਨਰਮ ਸੁਭਾਅ ਦੇ, ਪਰ ਹਿਸਾਬ ਕਿਤਾਬ ਦੇ ਪੱਕੇ। ਮੇਰੀ ਬ੍ਰਾਂਚ ਦੇ ਦੋ ਕੰਮ ਸੀ। ਇੱਕ ਤਾਂ ਜਿਹੜੇ ਲੋਕ ਪਾਕਿਸਤਾਨ ਤੋਂ ਹਿਜਰਤ ਕਰਕੇ ਆਏ ਸੀ, ਉਹਨਾਂ ਦੀਆਂ ਜ਼ਮੀਨਾਂ ਦੀ ਮੁੜ ਅਲਾਟਮੈਂਟ। ਦੂਜਾ ਪਟਵਾਰੀਆਂ ਕਾਨੂੰਗੋਆਂ ਦੀ ਭਰਤੀ, ਸੇਵਾ ਰੂਲਜ਼ ਆਦਿ ਨਾਲ ਸੰਬੰਧਿਤ ਸੀ। ਮੁੜ ਵਸੇਬੇ ਵਾਲੇ ਕੇਸ ਤਕਰੀਬਨ ਸਾਰੇ ਹੀ ਘਾਲੇ ਮਾਲੇ ਵਾਲੇ ਸਨ। ਲੋਕ ਫਰਜ਼ੀ ਕਾਗਜ਼ ਤੇ ਫਰਜ਼ੀ ਹੁਕਮ ਚੁੱਕੀ ਫਿਰਦੇ ਸਨ। FCR ਇੱਕ ਕਿਸਮ ਦਾ ਮਾਲ ਮਹਿਕਮੇ ਦਾ ਅਸਲੀ ਧਰਮਰਾਜ ਮੰਨਿਆ ਜਾ ਸਕਦਾ ਹੈ, ਜਿਸ ਹਿਸਾਬ ਨਾਲ ਉਸ ਨੂੰ ਕਾਨੂੰਨ ਮੁਤਾਬਕ ਅਖਤਿਆਰ ਦਿੱਤੇ ਹੋਏ ਨੇ। ਪਰ ਅਕਸਰ ਦੋ ਕਿਸਮ ਦੇ FCR ਲੱਗਦੇ ਰਹੇ। ਇੱਕ ਉਹ ਜਿਨ੍ਹਾਂ ਨੇ ਵਕਤ ਹੀ ਲੰਘਾਇਆ, ਤਗੜੇ ਫੈਸਲੇ ਨਹੀਂ ਕੀਤੇ, ਫੈਸਲੇ ਕਰਨ ਲੱਗੇ ਵੀ ਜਾਨ ਚਾਹੀਦੀ ਹੈ, ਉਹ ਆਪਣਾ ਦਾਮਨ ਬਚਾ ਕੇ ਰੱਖਣ ਵਿੱਚ ਹੀ ਭਲਾ ਸਮਝਦੇ ਰਹੇ। ਕੁਝ ਅਜਿਹੇ ਜੋ ਜੋ ਆਵੇ ਸੋ ਰਾਜ਼ੀ ਜਾਵੇ। ਖੈਰ, ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਟਿੱਪਣੀ ਕਰਨੀ ਠੀਕ ਨਹੀਂ, ਪਰੰਤੂ ਮੈਡਮ ਰੂਪਨ ਦਿਓਲ ਬਜਾਜ ਬਿਲਕੁਲ ਇਮਾਨਦਾਰ ਸਰਕਾਰ ਅਤੇ ਲੋਕ ਹਿੱਤਾਂ ਦੀ ਪੱਖੀ ਸੀ। ਉਹ ਸਿਆਸੀ ਦਬਾਅ ਨੂੰ ਵੀ ਆਰਾਮ ਨਾਲ ਟਾਲ ਦਿੰਦੇ ਸਨ। ਅਜਿਹੇ ਅਫਸਰ ਨਾਲ ਕੰਮ ਕਰਕੇ ਆਨੰਦ ਆਉਂਦਾ ਹੈ। ਉੱਥੇ ਮੈਂ ਇੱਕ ਤਾਂ FCR ਤੋਂ ਮਦਰਾਸ ਹਾਈ ਕੋਰਟ ਦੇ ਫੈਸਲੇ ਮੁਤਾਬਕ ਇਹ ਸਰਕੂਲਰ ਜਾਰੀ ਕਰ ਦਿੱਤਾ ਕਿ ਜਿਸ ਮੁਲਾਜ਼ਮ ਨੂੰ ਕਿਸੇ ਮੁਕੱਦਮੇ ਵਿੱਚ ਸਜ਼ਾ ਹੋ ਚੁੱਕੀ ਹੈ, ਓਨੀ ਦੇਰ ਤੱਕ ਉਹ ਨੌਕਰੀ ਵਿੱਚ ਨਹੀਂ ਰਹਿ ਸਕਦਾ ਜਿੰਨੀ ਦੇਰ ਤੱਕ ਉੱਪਰਲੀ ਅਦਾਲਤ ਵੱਲੋਂ ਉਸ ਦੀ ਕੈਦ ਦੇ ਫੈਸਲੇ ਨੂੰ ਸਟੇਅ ਨਹੀਂ ਕੀਤਾ ਜਾਂਦਾ। ਭਾਵ ਇਕੱਲਾ ਫੈਸਲਾ ਸਟੇਅ ਨਹੀਂ, ਬਲਕਿ ਕੈਦ ਵੀ ਸਸਪੈਂਡ ਨਹੀਂ ਕੀਤੀ ਜਾਂਦੀ। ਸਾਡੀ ਚਿੱਠੀ ਨੇ ਪੰਜਾਬ ਵਿੱਚ ਉਹਨਾਂ ਮੁਲਜ਼ਮਾਂ ਨੂੰ ਜੁਲਾਬ ਲਾਤਾ ਜਿਹੜੇ ਕੈਦ ਹੋਣ ਦੇ ਬਾਵਜੂਦ ਵੀ ਮਹਿਕਮੇ ਵਿੱਚ ਨੌਕਰੀ ਕਰ ਰਹੇ ਸਨ। ਬਹੁਤ ਸਾਰੇ ਪਟਵਾਰੀ ਕਾਨੂੰਗੋ ਨੌਕਰੀਓਂ ਨਿਕਲ ਗਏ। ਹੋਰ ਮਹਿਕਮਿਆਂ ਵਿੱਚ ਵੀ ਭਗਦੜ ਮਚ ਗਈ। ਮੈਨੂੰ ਸਵਾਦ ਆ ਰਿਹਾ ਸੀ। ਕਈ ਮਹਿਕਮਿਆਂ ਨੇ LR ਕੋਲੋਂ ਵੀ ਸਲਾਹ ਲਈ, ਪਰ LR ਸਾਡੇ ਨਾਲ ਸਹਿਮਤ ਹੋਇਆ। ਭਾਵੇਂ ਇਹ ਫੈਸਲਾ ਕਾਨੂੰਨੀ ਤੇ ਲਾਗੂ ਕਰਨ ਯੋਗ ਸੀ, ਪਰ ਸਰਕਾਰਾਂ ਦੇ ਘਰ ਕੌੜੀ ਦਵਾਈ ਮਲੱਪ ਦੇਣ ਦੀ ਵੀ ਹਿੰਮਤ ਚਾਹੀਦੀ ਹੈ। ਮੈਡਮ ਰੂਪਨ ਦਿਓਲ ਬਜਾਜ ਨੇ ਦਮ ਨਾਲ ਫੈਸਲਾ ਲਿਆ। ਮੇਰੇ ਤੇ ਮਾਲ ਮਹਿਕਮੇ ਦੇ ਭ੍ਰਿਸ਼ਟ ਮੁਲਾਜ਼ਮ ਦੰਦ ਚੱਬਦੇ ਰਹੇ। ਮੈਨੂੰ ਕੀ, ਇਹ ਕੋਈ ਮੇਰੀ ਪਹਿਲੀ ਹਰਕਤ ਨਹੀਂ ਸੀ। ਦੂਜਾ ਪਟਵਾਰੀਆਂ ਤੋਂ ਮੁਕਤੀ ਲੈਣ ਦਾ। ਉਹਨਾਂ ਦਿਨਾਂ ਵਿੱਚ ਪਟਵਾਰੀਆਂ ਦੀ ਭਰਤੀ ਬਾਰੇ ਸਿਲਸਿਲਾ ਚੱਲ ਰਿਹਾ ਸੀ। ਕੁਝ ਰੂਲਜ਼ ਵਿੱਚ ਤਬਦੀਲੀ ਕਰਨੀ ਸੀ ਕਿ ਪਟਵਾਰੀ ਦੀ ਯੋਗਤਾ ਗ੍ਰੈਜੂਏਟ ਕੀਤੀ ਜਾਵੇ ਤੇ ਕੰਪਿਊਟਰ ਦਾ ਡਿਪਲੋਮਾ ਵੀ ਨਾਲ ਕੀਤਾ ਹੋਵੇ। ਪਹਿਲਾਂ ਪਹਿਲਾਂ ਮੈਨੂੰ ਲੱਗਦਾ ਸੀ ਕਿ ਸਪੈਸ਼ਲ ਸਕੱਤਰ, ਵਧੀਕ ਸਕੱਤਰ ਇਹ ਸਭ ਕਾਰਖਾਨੇ ਨੇ। ਉੱਪਰਲੀ ਡਾਕ ਹੇਠਾਂ ਤੇ ਹੇਠਲੀ ਉੱਪਰ ਹੀ ਭੇਜਣੀ ਹੁੰਦੀ ਹੈ। ਕਿਸੇ ਹੱਦ ਤੱਕ ਸੱਚੀ ਵੀ ਸੀ, ਪਰ ਪੂਰਾ ਸੱਚ ਨਹੀਂ।
ਫੀਲਡ ਦੀ ਨੌਕਰੀ ਇਕੱਲੀ ਕਾਗਜ਼ ਤੇ ਕਲਮਾਂ ਨਾਲ ਨਹੀਂ ਚੱਲਦੀ, ਉੱਥੇ ਵਕਤ ਬਾ ਵਕਤ ਡਾਂਗ ਵੀ ਫੇਰਨੀ ਪੈਂਦੀ ਹੈ, ਪਰ ਸਕੱਤਰੇਤ ਵਿੱਚ ਨਿਰੋਲ ਕਲਮ ਦੀ ਮਾਰ ਪੈਂਦੀ ਹੈ। ਜੇ ਬੰਦੇ ਵਿੱਚ ਥੋੜ੍ਹੀ ਸਿਆਣਪ, ਹਿੰਮਤ ਤੇ ਪ੍ਰਤੀਬੱਧਤਾ ਹੋਵੇ ਤਾਂ ਸਕੱਤਰੇਤ ਵਿੱਚ ਵੀ ਕਲਮ ਨਾਲ ਤੁਸੀਂ ਸੁਧਾਰਵਾਦੀ ਕੰਮ ਕਰ ਸਕਦੇ ਹੋ। ਇੱਕ ਮੌਜ ਤਾਂ ਇਹ ਕਿ ਤੁਸੀਂ ਆਪਣੇ ਮਨ ਦੀ ਗੱਲ ਕਾਗਜ਼ ਤੇ ਲਿਖ ਕੇ ਅੱਗੇ ਭੇਜ ਦਿਓ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੁਹਾਡੀ ਰਾਏ ਨਾਲ ਭਾਵੇਂ ਨਾ ਸਹਿਮਤ ਹੋਵੇ, ਅਸਹਿਮਤੀ ਨੋਟ ਵੀ ਉੱਪਰਲੇ ਅਫਸਰ ਵਿੱਚ ਛੇਤੀ ਛੇਤੀ ਲਿਖਣ ਦੀ ਹਿੰਮਤ ਨਹੀਂ ਪੈਂਦੀ। ਮੈਂ ਇਹ ਤਜਵੀਜ਼ ਭੇਜਤੀ ਕਿ ਸਰਕਾਰ ਦੇ ਘਰ ਹਮੇਸ਼ਾ ਪਟਵਾਰੀਆਂ ਦੀ ਘਾਟ ਰਹਿੰਦੀ ਹੈ। ਜ਼ਮੀਨਾਂ ਦੇ ਭਾਅ ਵਧਣ ਕਾਰਨ ਪਟਵਾਰੀਆਂ ਦੀ ਰਿਸ਼ਵਤ ਦੇ ਰੇਟ ਵੀ ਬਹੁਤ ਵਧ ਗਏ। ਜਦੋਂ ਭਰਤੀ ਦਾ ਸਿਲਸਿਲਾ ਸ਼ੁਰੂ ਹੁੰਦਾ, ਕੋਈ ਰਿਟ ਹੋ ਜਾਂਦੀ ਹੈ, ਕੋਈ ਸਕੈਂਡਲ ਹੋ ਜਾਂਦਾ। ਇੱਕ ਇੱਕ ਪਟਵਾਰੀ ਕੋਲ ਦੋ ਦੋ, ਤਿੰਨ ਤਿੰਨ ਹਲਕੇ ਨੇ। ਸੇਵਾ ਮੁਕਤ ਪਟਵਾਰੀ ਰੱਖੇ ਹੋਏ ਨੇ। ਲੋਕ ਲੁੱਟੇ ਜਾ ਰਹੇ ਨੇ। ਪੁਰਾਣੀ ਰਵਾਇਤ ਇਹ ਹੈ ਕਿ ਪਹਿਲਾਂ ਪਟਵਾਰੀ ਉਮੀਦਵਾਰ ਭਰਤੀ ਹੁੰਦੇ ਨੇ, ਫਿਰ 1 ਸਾਲ ਦੀ ਟ੍ਰੇਨਿੰਗ, ਫਿਰ ਮੁੜ ਭਰਤੀ। ਮੈਂ ਸੁਝਾਅ ਦਿੱਤਾ ਕਿ ਪਟਵਾਰੀ ਦਾ ਕੋਰਸ ਮਾਸਟਰਾਂ, ਖੇਤੀਬਾੜੀ ਇੰਸਪੈਕਟਰਾਂ ਤੇ ਹੋਰ ਮਹਿਕਮਿਆਂ ਵਾਂਗ ਕਿਉਂ ਨਾ ITI ਵਿੱਚ ਸ਼ੁਰੂ ਕਰ ਦਿੱਤਾ ਜਾਵੇ। ਹਰ ਸਾਲ 2-3 ਹਜ਼ਾਰ ਟ੍ਰੇਨਡ ਪਟਵਾਰੀ ਉਮੀਦਵਾਰ ਉਪਲਬਧ ਹੋਣ। ਜਿਸ ਮਹਿਕਮੇ ਨੂੰ ਲੋੜ ਹੋਵੇ ਭਰਤੀ ਕਰ ਲਵੇ। ਜਦੋਂ ਕਿਤੇ ਪਟਵਾਰੀ ਹੜਤਾਲ ਕਰਨ ਜਾਂ ਧਮਕੀ ਦੇਣ ਤਾਂ ਹਫ਼ਤੇ ਦੇ ਅੰਦਰ ਜ਼ਿਲ੍ਹਾ ਕਲੈਕਟਰ ਆਪਣੇ ਜ਼ਿਲ੍ਹੇ ਵਿੱਚ ਟ੍ਰੇਨਡ ਪਟਵਾਰੀ ਭਰਤੀ ਕਰ ਲੈਣ। ਜਿੰਨੇ ਵੱਧ ਤੋਂ ਵੱਧ ਲੋਕ ਪਟਵਾਰੀ ਦਾ ਕੋਰਸ ਕਰਨਗੇ, ਮਾਲ ਰਿਕਾਰਡ ਬਾਰੇ ਜਾਣਕਾਰ ਹੋਣਗੇ। ਵਕੀਲਾਂ ਦੇ ਮੁਨਸ਼ੀ, ਅਰਜ਼ੀ ਨਵੀਸ, ਜੰਗਲਾਤ, ਨਹਿਰੀ, ਲੋਕ ਨਿਰਮਾਣ, ਬਿਜਲੀ ਬੋਰਡ, ਪੇਂਡੂ ਵਿਕਾਸ, ਲੋਕਲ ਗੌਰਮੈਂਟ ਆਦਿ ਮਹਿਕਮਿਆਂ ਨੂੰ ਪਟਵਾਰੀ ਦੀ ਲੋੜ ਪੈਂਦੀ ਹੈ। ਪਟਵਾਰੀ ਦੀ ਮੋਨੋਪੋਲੀ ਤੋੜਨ ਲਈ ਇਹ ਤਰੀਕਾ ਸੀ, ਨਾਲੇ ਪਟਵਾਰੀਆਂ ਦੀ ਮੰਗ ਪੂਰੀ ਹੋ ਜੂ ਕਿ ਉਹਨਾਂ ਦੀ ਪੋਸਟ ਟੈਕਨੀਕਲ ਪੋਸਟ ਐਲਾਨ ਦਿੱਤੀ ਜਾਵੇ। ਸੱਪ ਵੀ ਮਰ ਜੇ, ਸੋਟੀ ਵੀ ਵੱਜ ਜੇ, ਦੋਵੇਂ ਕੰਮ ਹੋ ਜਾਣ। ਪਹਿਲਾਂ ਮੈਂ 2-3 ਮੀਟਿੰਗਾਂ ਕਰਕੇ ਮੈਡਮ FCR ਨੂੰ ਰਜ਼ਾਮੰਦ ਕੀਤਾ ਕਿ ਇਹ ਤਜਵੀਜ਼ ਲਾਹੇਵੰਦ ਤੇ ਪਾਰਦਰਸ਼ੀ ਹੋਵੇਗੀ। ਫਿਰ ਫਾਈਲ ਮੰਤਰੀ ਜੀ ਕੋਲ ਅੜ ਗਈ। ਸਿਆਸੀ ਬੰਦੇ ਜਿੰਨੇ ਮਰਜ਼ੀ ਭਲੇ ਤੇ ਸ਼ਰੀਫ ਹੋਣ, ਪਰ ਉਹ ਇਹ ਸੋਚਦੇ ਨੇ ਕਿ ਆਹ ਕੰਮ ਕਰਨ ਨਾਲ ਮੈਨੂੰ ਨਿੱਜੀ ਤੇ ਸਿਆਸੀ ਲਾਹਾ ਕਿਵੇਂ ਤੇ ਕਿੰਨਾ ਮਿਲੇਗਾ। ਮੈਂ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਜੇ ਖੁਦ ਭਰਤੀ ਕਰਦੇ ਹੋ ਤਾਂ 100 ਰੌਲਾ ਸਕੈਂਡਲਾਂ ਰਿਟਾਂ ਹੋਣਗੀਆਂ। ITI ਰਾਹੀਂ ਭਰਤੀ ਕਰਕੇ ਟ੍ਰੇਨਿੰਗ ਕਰਵਾ ਦਿਓ। ਹਰ ITI ਵਿੱਚ ਆਪਣੇ 20-20 ਬੰਦਿਆਂ ਨੂੰ ਦਾਖਲਾ ਦਵਾ ਦਿਓ। ਜਦੋਂ ਭਰਤੀ ਹੋਈ ਤਾਂ ਇਹ ਸਾਰੇ ਦੇ ਸਾਰੇ ਦੋ ਬੈਚਾਂ 'ਚ ਲੱਗ ਜਾਣਗੇ, ਕਿਉਂਕਿ ਪੋਸਟਾਂ ਹੀ ਇੰਨੀਆਂ ਖਾਲੀ ਹੋ ਜਾਣਗੀਆਂ। ਮੰਤਰੀ ਜੀ ਨੂੰ ਗੱਲ ਦਿਲ ਲੱਗੀ। ਉਹਨਾਂ ਨੇ ਤਕਨੀਕੀ ਸਿੱਖਿਆ ਮੰਤਰੀ ਨਾਲ ਗੱਲ ਕੀਤੀ। ਉਹਨਾਂ ਦਾ ਉੱਥੇ ਪੇਚਾ ਫਸ ਗਿਆ ਕਿ ਕਿਸ ਦਾ ਕਿੰਨਾ ਕਿੰਨਾ ਕੋਟਾ ਹੋਵੇਗਾ। ਲੋਕ ਹਿੱਤ ਨਿੱਜੀ ਹਿੱਤਾਂ ਦੀ ਭੇਂਟ ਚੜ੍ਹ ਗਏ। ਬੀਬੀ ਰਜਿੰਦਰ ਕੌਰ ਭੱਠਲ ਉਹਨਾਂ ਦਿਨਾਂ ਵਿੱਚ ਉਪ ਮੁੱਖ ਮੰਤਰੀ ਤੇ ਉਚੇਰੀ ਸਿੱਖਿਆ ਮੰਤਰੀ ਸਨ। ਮੇਰਾ ਮਿੱਤਰ GK Singh ਉੱਥੇ ਉਹਨਾਂ ਨਾਲ OSD ਸੀ। ਉਹਨਾਂ ਨੇ ਬੀਬੀ ਜੀ ਵੱਲੋਂ ਨੋਟ ਭਿਜਵਾ ਦਿੱਤਾ ਕਿ ਹਰਕੇਸ਼ ਸਿੰਘ ਸਿੱਧੂ ਨੂੰ ਸਪੈਸ਼ਲ ਸਕੱਤਰ ਉਚੇਰੀ ਸਿੱਖਿਆ ਲਗਾ ਦਿੱਤਾ ਜਾਵੇ। ਦੂਜੇ ਤੀਜੇ ਦਿਨ ਹੁਕਮ ਜਾਰੀ ਹੋ ਗਏ। ਇੱਕ ਖੁੱਡੇ ਚੋਂ ਕਬੂਤਰ ਦੂਜੇ ਖੁੱਡੇ ਵਿੱਚ ਜਾਣਾ ਸੀ। ਇਹ ਕਿਹੜਾ ਕਸ਼ਮੀਰ ਦੀ ਰਿਆਸਤ ਦਾ ਸੂਬੇਦਾਰ ਲੱਗਣਾ ਸੀ। ਪਟਵਾਰੀਆਂ ਦਾ ਕੋਰਸ ITI ਰਾਹੀਂ ਕਰਾਉਣ ਦਾ ਸਿਲਸਿਲਾ ਦੋ ਮੰਤਰੀਆਂ ਦੇ ਰੋੜਕੇ ਕਾਰਨ ਵਿਚਾਲੇ ਹੀ ਰਹਿ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।